ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰਿ ਨਾਮ ਦਿਵਾਇਓ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਪ੍ਰਾਨੀ ਰਾਮ ਨ ਚੇਤਈ, ਮਦ ਮਾਇਆ ਕੈ ਅੰਧ। ਕਹੋ ਨਾਨਕ ਹਰ ਭਜਨ ਬਿਨਾ, ਪਰਤ ਤਾਹੇ ਜਮ ਫੰਦ। ਕਹੋ ਨਾਨਕ ਹਰ ਭਜਨ ਬਿਨਾ, ਪਰਤ ਤਾਹੇ ਜਮ ਫੰਦ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗਾ ਅਟਲ ਗੁਰਤਖਤ ਦੀ ਉੱਪਰ ਸੁਭਾਈ ਮਾਨ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਸ਼ਬਦ ਅਵਤਾਰ ਪੂਰੇ ਸਤਿਗੁਰੂ, ਦਿਲਾਂ ਦੀਆਂ ਜਾਣਨਹਾਰ ਅੰਤਰਜਾਮੀ ਮਹਾਰਾਜ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਦੀ ਹਜ਼ੂਰੀ ਦੇ ਵਿੱਚ ਹਾਜ਼ਰੀਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ, ਸਤਿਗੁਰੂ ਜੀ ਦੀ ਮਹਾਨ ਕਿਰਪਾ ਹੋਈ ਹੈ, ਸਾਨੂੰ ਸਤ ਸੰਗ ਰੂਪ ਸਰੋਵਰ ਤੇ ਜੁੜ ਮਿਲ ਇਕੱਠੇ ਹੋਣ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ। ਸਤ ਸੰਗ ਰੂਪ ਸਰੋਵਰ ਦੇ ਵਿੱਚ ਮਨ ਕਰਕੇ ਚੁੱਭੀਆਂ ਲਾਉਣ ਦਾ ਵਡਭਾਗੀ ਸਮਾਂ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਉਚਾਰਨ ਕਰਦੇ, ਕਹਿੰਦੇ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ ਗੁਰ ਪੂਰੈ ਕੀਨੇ ਦਾਨਾ। ਸਤਿਗੁਰੂ ਜੀ ਕਹਿੰਦੇ ਜਦੋਂ ਕੋਈ ਸਾਧ ਸੰਗਤ ਰੂਪ ਸਰੋਵਰ ਦੇ ਵਿੱਚ ਆ ਕੇ ਸਤਸੰਗੀ ਜਨਾਂ ਦੇ ਨਾਲ ਬੈਠ ਕੇ, ਸਾਧੂਆਂ ਨਾਲ ਬੈਠ ਕੇ, ਸਾਧੂਆਂ ਦੇ ਵਿੱਚ ਜੁੜ ਕੇ ਬੰਦਗੀ ਕਰਦਾ, ਸਿਮਰਨ ਕਰਦਾ ਹੈ, ਉਹਦੇ ਕਰੋੜਾਂ ਪਾਪਾਂ ਦਾ ਜਿਹੜਾ ਖਾਤਮਾ ਹੋ ਜਾਂਦਾ, ਦੁੱਖਾਂ ਦਾ ਖਾਤਮਾ ਹੋ ਜਾਂਦਾ ਹੈ। ਉਹ ਹਰੀ ਪਰਮੇਸ਼ਰ ਦੀ ਭਗਤੀ ਵਿੱਚ ਲੱਗ ਜਾਂਦਾ ਹੈ ਜਿਹੜਾ ਸਾਧ ਸੰਗਤ ਵਿੱਚ ਜੁੜਦਾ ਹੈ। ਸਾਧੂਆਂ ਦੇ ਸੰਗ ਵਿੱਚ ਜੁੜਨਾ ਬੜੇ ਵੱਡੇ ਚੰਗੇ ਕਰਮਾਂ ਦੀ ਨਿਸ਼ਾਨੀ ਹੈ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਸਾਡੀ ਕਿਸਮਤ ਸੁੱਤੀ ਪਈ ਹੈ, ਜਦੋਂ ਕਿਤੇ ਜਾਗਦੀ ਹੈ, ਕੋਈ ਪੂਰਬਲਾ ਚੰਗਾ ਬੀਜਿਆ ਕਰਮ ਉਗਦਾ ਹੈ, ਜਦੋਂ ਜੁੜੇ ਹੋਇਆਂ ਦਾ ਮੇਲਾ ਹੁੰਦਾ, ਸਾਧੂਆਂ ਦਾ ਮੇਲਾ ਹੁੰਦਾ ਹੈ। ਜਿਵੇਂ ਅੱਜ ਦੇ ਸ੍ਰੀ ਮੁਖ ਵਾਕ ਅੰਦਰ ਸਤਿਗੁਰੂ ਪੰਚਮ ਪਾਤਸ਼ਾਹ ਜੀ ਅੱਜ ਸਾਨੂੰ ਉਪਦੇਸ਼ ਬਖਸ਼ਦੇ ਨੇ, ਇਸੇ ਤਰ੍ਹਾਂ ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਇਕੱਤੀਵੇਂ ਸ਼ਲੋਕ ਅੰਦਰ ਕਹਿੰਦੇ ਆ, ਕਹਿੰਦੇ ਬੰਦੇ ਨੇ ਨਾ ਸਾਰੀ ਜ਼ਿੰਦਗੀ ਸਾਰੀ ਉਮਰਾਂ ਅਜਾਈਂ ਲੰਘਾ ਦਿੱਤੀ, ਪਰਮਾਤਮਾ ਦਾ ਸਿਮਰਨ ਕਦੇ ਕੀਤਾ ਹੀ ਨਹੀਂ, ਚੇਤੇ ਉਹਨੂੰ ਕਦੇ ਕੀਤਾ ਹੀ ਨਹੀਂ, ਸਾਧੂਆਂ ਦੇ ਸੰਗ ਵਿੱਚ ਕਦੇ ਬੈਠਾ ਹੀ ਨਹੀਂ, ਕਿਉਂਕਿ ਕਲਯੁਗ ਦਾ ਭਿਆਨਕ ਸਮਾਂ ਨਾ, ਸੰਗਤ ਵੀ ਐਸੀ ਮਿਲਦੀ ਹੈ ਇਹਨੂੰ, ਸੰਗਤ ਵੀ ਐਸੀ ਬੰਦਾ ਕਰਦਾ ਹੈ ਜਿਹਨੂੰ ਕੁਸੰਗਤ ਕਿਹਾ ਜਾਂਦਾ, ਜਿਹਨੂੰ ਮਾੜੀ ਸੰਗਤ ਕਿਹਾ ਜਾਂਦਾ, ਉੱਥੇ ਜਾ ਜਾ ਕੇ ਬੰਦਾ ਬੈਠਦਾ ਹੈ। ਸਤਿਗੁਰੂ ਦਾ ਸਾਨੂੰ ਉਪਦੇਸ਼ ਹੈ, ਕਬੀਰ ਸੰਗਤ ਕਰੀਐ ਸਾਧ ਕੀ ਅੰਤ ਕਰੈ ਨਿਰਬਾਹੋ, ਸਾਕਤ ਸੰਗ ਨਾ ਕੀਜੀਐ ਜਾਤੇ ਹੋਏ ਬਿਨਾਹੋ। ਸਤਿਗੁਰੂ ਜੀ ਕਹਿੰਦੇ ਸਾਕਤਾਂ ਦਾ ਸੰਗ ਨਾ ਕਰੀ, ਜਿਹਦੇ ਨਾਲ ਜੀਵਨ ਦਾ ਵਿਨਾਸ਼ ਹੋ ਜਾਣਾ, ਖਤਮ ਹੋ ਜਾਣਾ ਤੇਰਾ ਜੀਵਨ, ਨਰਕਾਂ ਦੇ ਵਿੱਚ ਗੋਤੇ ਖਾਣੇ ਪੈਣਗੇ। ਹਾਂ, ਜੇ ਸੰਗਤ ਕਰਨੀ ਆ ਤਾਂ ਸਾਧੂਆਂ ਦੀ, ਜੁੜੇ ਹੋਇਆਂ ਦੀ, ਸੰਤਾਂ ਮਹਾਂਪੁਰਖਾਂ ਦੀ, ਸਤਪੁਰਖਾਂ ਦੀ ਸੰਗਤ ਕਰੀ, ਤਾਂ ਕਿ ਤੇਰੇ ਜੀਵਨ ਤੇ ਕੋਈ ਅਸਰ ਪਵੇ। ਅਸਰ ਪੈਂਦਾ ਹੈ ਗੁਰਮੁਖ ਪਿਆਰਿਓ। ਗਣਕਾ ਪਾਪਣ ਨੂੰ ਇੱਕ ਵਾਰ ਸਾਧੂਆਂ ਦਾ ਮੇਲਾ ਹੋਇਆ ਤੇ ਉਹਦਾ ਜੀਵਨ ਪਲਟ ਗਿਆ।
ਗਣਕਾ ਪਾਪਣ ਤੋਂ ਉਹ ਸੰਤ ਬਣ ਗਈ ਸੀ। ਪਰਮੇਸ਼ਰ ਦਾ ਰਾਮ ਦਾ ਨਾਮ ਸਵਾਸ ਸਵਾਸ ਚੱਲਣ ਲੱਗ ਪਿਆ ਸੀ। ਸਾਧੂਆਂ ਦਾ ਹੀ ਸੰਗ ਹੋਇਆ ਸੀ ਉਹਨੂੰ, ਜੁੜੇ ਹੋਇਆਂ ਦਾ। ਹਾਂ, ਜੁੜੇ ਹੋਏ ਪੂਰੇ ਸੀ, ਉਹਨਾਂ ਦੇ ਆਪਣੇ ਅੰਦਰ ਨਾਮ ਚੱਲਦਾ ਸੀ, ਪਰਮੇਸ਼ਰ ਦਾ ਨਾਮ ਪ੍ਰਕਾਸ਼ ਸੀ। ਮਿਲਾਪ ਦਾ ਅਸਰ ਹੋਇਆ, ਗਣਕਾ ਪਾਪਣ ਚੰਦਰਮਣੀ ਉਹ ਆਪਣੀਆਂ ਕਮੀਆਂ ਛੱਡ ਕੇ, ਔਗਣ ਛੱਡ ਕੇ ਪਰਮਾਤਮਾ ਦੇ ਸਿਮਰਨ ਵੱਲ ਆ ਗਈ ਸੀ। ਦੂਸਰੇ ਪਾਸੇ ਅਜਾਮਲ ਦਾ ਇਤਿਹਾਸ, ਉਹ ਵੀ ਪਰਮਾਰਥ ਦੇ ਰਸਤੇ ਤੇ ਤੁਰਿਆ ਸੀ, ਪਰ ਅੰਦਰੋਂ ਜੁੜਿਆ ਨਹੀਂ ਸੀ, ਪਰ ਉਹਦੇ ਤੇ ਫਿਰ ਵੇਸ਼ਵਾ ਦਾ ਅਸਰ ਹੋ ਗਿਆ। ਆਪਾਂ ਇਤਿਹਾਸ ਸਰਵਣ ਕੀਤਾ ਹੈ। ਪਰ ਇੱਧਰ ਸਾਧੂ ਜੁੜੇ ਹੋਏ ਸੀ, ਸੰਤ ਜੀਵਨ ਪ੍ਰਕਾਸ਼ ਜੀ ਕਹਿੰਦੇ ਉਹ ਪੂਰਨ ਸਾਧੂ ਸੀ, ਅਕਾਲ ਪੁਰਖ ਪਰਮੇਸ਼ਰ ਨਾਲ ਇੱਕ ਮਿੱਕ ਸੀ। ਉਹਨਾਂ ਤੇ ਕੋਈ ਇਹਨਾਂ ਦਾ ਕਾਮ ਕ੍ਰੋਧ ਲੋਭ ਹੰਕਾਰ ਦਾ ਅਸਰ ਨਹੀਂ ਸੀ ਪੈਂਦਾ। ਉਹਨਾਂ ਨੇ ਆਪਣੀਆਂ ਇੰਦਰੀਆਂ ਵਸ ਵਿੱਚ ਕੀਤੀਆਂ ਹੋਈਆਂ ਸੀ, ਨੌ ਦੁਆਰਿਆਂ ਤੇ ਪਹਿਰਾ ਲਾ ਕੇ ਸਾਧਿਆ ਹੋਇਆ ਸੀ ਤੇ ਅਸਲ ਸਾਧੂ ਸੀ ਸੰਤ ਜੀਵਨ ਪ੍ਰਕਾਸ਼ ਜੀ। ਤੇ ਉਹਨਾਂ ਦਾ ਸੰਗ ਸੰਗ ਹੋਇਆ ਗਣਕਾ ਪਾਪਣ ਨੂੰ, ਜਿਹਦਾ ਨਾਮ ਸੀ ਚੰਦਰਮਣੀ। ਗਣਕਾ ਇੱਕ ਮਾੜੇ ਕਰਮ ਕਰਨ ਵਾਲੇ ਨੂੰ ਕਹਿ ਸਕਦੇ ਹਾਂ, ਗਣਕਾ ਪਾਪਣ ਵੇਸ਼ਵਾ ਨੂੰ ਕਿਹਾ ਜਾਂਦਾ ਗਣਕਾ, ਪਰ ਉਹਦਾ ਅਸਲ ਨਾਮ ਸੀ ਚੰਦਰਮਣੀ। ਉਹਨੂੰ ਰੱਬ ਦੇ ਪਿਆਰਿਆਂ ਦਾ, ਸਾਧੂਆਂ ਦਾ ਸੰਗ ਹੋਇਆ ਤੇ ਉਹਦਾ ਜੀਵਨ ਪਲਟ ਗਿਆ। ਇੰਨੇ ਮਾੜੇ ਕਰਮ ਸੀ ਕਿ ਉਹਨੇ ਨਰਕਾਂ ਨੂੰ ਜਾਣਾ ਸੀ, ਨਰਕਾਂ ਦੀ ਅੱਗ ਵਿੱਚ ਉਹਨੇ ਸੜਨਾ ਸੀ, ਪਰ ਸਾਧੂਆਂ ਦਾ ਇੱਕ ਵਾਰ ਮੇਲਾ ਹੋਇਆ ਤੇ ਉਹਨਾਂ ਨੇ ਜੀਵਨ ਪਲਟ ਦਿੱਤਾ। ਜੋੜਨ ਹਾਰੋ ਸੰਤ ਨਾਨਕ ਪਾਦਰ ਪਾਦਰੋ। ਜਿਹੜੇ ਉਸ ਰਸਤੇ ਤੇ ਤੁਰੇ ਹੋਣ ਸਾਨੂੰ ਵੀ ਤੋਰ ਦਿੰਦੇ ਆ ਉਸ ਰਸਤੇ ਦਾ ਪਾਂਧੀ। ਨਸ਼ੇੜੀ ਬੰਦਾ ਨਸ਼ਾ ਕਰਨ ਲਾ ਦਿੰਦਾ, ਚੋਰ ਬੰਦਾ ਚੋਰੀ ਕਰਨ ਲਾ ਦਿੰਦਾ ਹੈ, ਜੂਆ ਖੇਡਣ ਵਾਲਾ ਜੂਏ ਦੀ ਲਤ ਲਾ ਦਿੰਦਾ ਹੈ, ਝੂਠ ਬੋਲਣ ਵਾਲਾ ਝੂਠ ਦੀ ਆਦਤ ਪਾ ਦਿੰਦਾ ਹੈ, ਮਾੜਾ ਦੇਖਣ ਵਾਲਾ ਉਹਦਾ ਸੰਗ ਹੋ ਜੇ ਤੇ ਉਹ ਉਹਦੀ ਸੰਗਤ ਖਰਾਬ, ਮਾੜਾ ਦੇਖਣ ਦੀ ਆਦਤ ਪੈ ਜਾਂਦੀ ਹੈ। ਪਰ ਜੇ ਕਿਤੇ ਜੁੜੇ ਹੋਇਆਂ ਦੀ ਸੰਗਤ ਹੋ ਗਈ, ਸੰਤਾਂ ਮਹਾਂਪੁਰਖਾਂ ਦੀ, ਸਤਿਗੁਰੂ ਜੀ ਕਹਿੰਦੇ ਤੂੰ ਵੀ ਗੁਰੂ ਨਾਲ ਜੁੜ ਜਾਏਗਾ, ਅਕਾਲ ਪੁਰਖ ਪਰਮੇਸ਼ਰ ਨਾਲ। ਇਸ ਕਰਕੇ ਆਪਾਂ ਵਿਚਾਰ ਕਰਦੇ ਸੀ ਚੰਦਰਮਣੀ ਗਣਕਾ ਦੀ, ਕਹਿੰਦੇ ਉਹਨੂੰ ਇੱਕ ਵਾਰ ਸਾਧੂਆਂ ਦਾ ਸੰਗ ਹੋਇਆ, ਉਹਦਾ ਜੀਵਨ ਪਲਟ ਗਿਆ। ਇੰਨੇ ਮਾੜੇ ਕਰਮ ਸੀ, ਨਰਕਾਂ ਨੂੰ ਜਾਣਾ ਸੀ, ਪਰ ਜੁਗਤੀ ਨਾਲ ਮੁਕਤੀ ਹੋ ਗਈ। ਹੱਥ ਜੋੜ ਲਏ, ਮਹਾਂਪੁਰਖੋ, ਸੰਤ ਜੀ, ਮੇਰੇ ਤਾਂ ਇੰਨੇ ਮਾੜੇ ਕਰਮ ਹੈ ਕਿ ਮੈਂ ਬਖਸ਼ੀ ਨਹੀਂ ਜਾਵਾਂਗੀ, ਕਿਰਪਾ ਕਰੋ, ਤੁਸੀਂ ਰੱਬ ਨਾਲ ਜੁੜੇ ਹੋਏ ਹੋ, ਤੁਸੀਂ ਪੂਰਨ ਸਾਧੂ ਹੋ, ਤੁਸੀਂ ਮੇਰੇ ਤੇ ਤਰਸ ਕਰੋ, ਰਹਿਮਤ ਕਰੋ ਮੇਰੇ ਤੇ, ਕਿਤੇ ਮੇਰਾ ਵੀ ਭਲਾ ਹੋ ਜੇ।
ਇਤਿਹਾਸ ਤਾਂ ਲੰਬੇਰਾ ਹੈ। ਕਹਿੰਦੇ ਬੜੀ ਠੰਡ ਸੀ, ਮੀਂਹ ਪੈ ਰਿਹਾ ਸੀ, ਠੱਕਾ ਵਗ ਰਿਹਾ ਸੀ। ਇਹ ਸੰਤ ਜੀਵਨ ਪ੍ਰਕਾਸ਼ ਜੀ ਜੰਗਲ ਦੇ ਵਿੱਚ ਰਹਿੰਦੇ ਆ, ਅਲੱਗ ਹੀ ਸ਼ਾਂਤੀ ਦੇ ਮਾਹੌਲ ਵਿੱਚ ਪਰਮੇਸ਼ਰ ਨਾਲ ਜੁੜੇ ਰਹਿੰਦੇ ਆ। ਜਿਹੜੇ ਪਰਮਾਤਮਾ ਨਾਲ ਜੁੜੇ ਹੋਣ, ਕਹਿੰਦੇ ਉਹਨਾਂ ਨੂੰ ਸ਼ਾਂਤੀ ਪਸੰਦ ਹੁੰਦੀ ਹੈ, ਉਹਨਾਂ ਨੂੰ ਬਹੁਤਾ ਰੌਲਾ ਰੱਪਾ ਨਹੀਂ ਚਾਹੀਦਾ, ਉਹਨਾਂ ਨੂੰ ਸ਼ਾਂਤੀ ਚਾਹੀਦੀ ਹੈ। ਇਹ ਜੀਵਨ ਸੰਤ ਜੀਵਨ ਪ੍ਰਕਾਸ਼ ਜੀ ਮਹਾਰਾਜ ਕਹਿੰਦੇ ਜੰਗਲਾਂ ਦੇ ਵਿੱਚ ਰਹਿੰਦੇ ਆ, ਝੁੱਗੀ ਪਾਈ ਹੋਈ ਆ, ਉੱਥੇ ਪਰਮਾਤਮਾ ਦੀ ਬੰਦਗੀ ਕਰਦੇ ਆ। ਉਹ ਇੱਕ ਉਹਨਾਂ ਕੋਲ ਤੋਤਾ ਹੈ ਜਿਹਨੂੰ ਬਹੁਤ ਪਿਆਰ ਕਰਦੇ ਆ, ਆਪਣੀ ਜਿੰਦ ਨਾਲੋਂ ਵੀ ਜ਼ਿਆਦਾ ਉਸ ਤੋਤੇ ਨੂੰ ਸਾਂਭ ਕੇ ਰੱਖਦੇ ਆ, ਕਿਉਂਕਿ ਉਹ ਰਾਮ ਦਾ ਨਾਮ ਲੈਂਦਾ ਸੀ। ਤੇ ਇਹ ਸੰਤ ਜੀ ਜੀਵਨ ਪ੍ਰਕਾਸ਼ ਜੀ ਉਹਨੂੰ ਰਾਮ ਨਾਮ ਦੀ ਪੱਟੀ ਹਮੇਸ਼ਾ ਪੜ੍ਹਾਇਆ ਕਰਦੇ ਸੀ। ਉਹਦਾ ਨਾਮ ਸੀ ਗੰਗਾ ਰਾਮ, ਤੇ ਉਹਨੂੰ ਹਮੇਸ਼ਾ ਹੀ ਕਹਿੰਦੇ ਸੀ, ਗੰਗਾ ਰਾਮ ਬੋਲ ਰਾਮ ਨਾਮ, ਗੰਗਾ ਰਾਮ ਬੋਲ ਰਾਮ ਰਾਮ। ਉਹ ਸੰਤਾਂ ਦੇ ਮਗਰ ਰਾਮ ਰਾਮ ਬੋਲਦਾ ਸੀ, ਕਿਉਂਕਿ ਬੰਦੇ ਨੂੰ ਸਿਖਾਉਣਾ ਔਖਾ ਹੈ, ਜਾਨਵਰ ਛੇਤੀ ਸਿੱਖ ਜਾਂਦਾ, ਬੰਦਾ ਹਜੇ ਜੇ ਆਪਣੀ ਆਈ ਤੇ ਆਏ ਨਹੀਂ ਸਿੱਖਦਾ। ਬੰਦੇ ਨੂੰ ਲੱਖ ਵਾਰ ਕਹਿ ਦੋ ਨਾਮ ਜਪ ਲੈ, ਰਾਮ ਦਾ ਨਾਮ ਜਪ ਲੈ, ਨਹੀਂ ਜਪਦਾ। ਪਰ ਤੋਤਾ ਸੰਤਾਂ ਦੇ ਆਖੇ ਲੱਗਦਾ ਸੀ, ਉਹ ਰਾਮ ਦਾ ਨਾਮ ਜਪਦਾ ਸੀ। ਅਲੱਗ ਹੀ ਰਹਿੰਦੇ ਸੀ ਜੰਗਲਾਂ ਦੇ ਵਿੱਚ, ਝੁੱਗੀ ਪਾਈ ਹੋਈ ਸੀ। ਅੱਜ ਠੰਡ ਦੇ ਦਿਨ ਹੈ ਤੇ ਮੀਂਹ ਪੈ ਰਿਹਾ, ਠੱਕਾ ਵਗ ਰਿਹਾ, ਬੜੀ ਠੰਡੀ ਹਵਾ ਵਗਦੀ ਹੈ। ਕਹਿੰਦੇ ਇੰਨਾ ਮੀਂਹ ਪਿਆ, ਇੰਨਾ ਮੀਂਹ ਪਿਆ, ਜਿਹੜੀ ਇਹਨਾਂ ਦੀ ਝੌਂਪੜੀ ਸੀ, ਝੁੱਗੀ ਸੀ, ਉਹਦੇ ਵਿੱਚ ਪਾਣੀ ਭਰ ਗਿਆ। ਸੰਤ ਜੀਵਨ ਪ੍ਰਕਾਸ਼ ਜੀ ਦੀ ਕੁਟੀਆ ਦੇ ਵਿੱਚ ਪਾਣੀ ਭਰ ਗਿਆ, ਤਿੰਨ ਤਿੰਨ ਫੁੱਟ ਪਾਣੀ ਭਰ ਗਿਆ ਤੇ ਅੰਦਰ ਨਹੀਂ ਵੜਿਆ ਜਾਂਦਾ। ਹੁਣ ਪਿੰਜਰਾ ਚੱਕਿਆ ਸੰਤਾਂ ਨੇ, ਕਹਿੰਦੇ ਚੱਲ ਗੰਗਾ ਰਾਮ, ਅੱਜ ਇੱਥੇ ਸਾਨੂੰ ਰਹਿਣਾ ਨਹੀਂ ਮਿਲਦਾ, ਅੱਜ ਆਪਾਂ ਚੱਲਦੇ ਆਂ। ਚੱਕਿਆ ਪਿੰਜਰਾ ਤੇ ਪਿੰਡ ਨਗਰ ਵੱਲ ਨੂੰ ਆ ਗਏ, ਤੁਰੇ ਆਉਂਦੇ ਆ। ਹੁਣ ਮੀਂਹ ਬੜਾ, ਠੰਡ ਲੱਗ ਰਹੀ, ਤਨ ਤੇ ਕੋਈ ਵਸਤਰ ਨਹੀਂ, ਨਗਨ ਢੱਕਣ ਵਾਸਤੇ ਉਹਨੇ ਕੀ ਵਸਤਰ ਹੈ, ਬਸ ਜਿੰਨੇ ਪਾਏ ਆ ਤੇ ਉਹ ਵੀ ਭਿੱਜ ਗਏ। ਠੰਡ ਨਾਲ ਠਰੂ ਠਰੂ ਕਰੀ ਜਾਂਦੇ ਆ, ਬੜੀ ਠੰਡ ਹੈ। ਜਿਹੜੇ ਅਮੀਰ ਲੋਕ ਉਸ ਸਮੇਂ ਦੇ, ਕਹਿੰਦੇ ਉਹ ਤਾਂ ਨਸ਼ਾ ਕਰਕੇ ਤੇ ਮੈਂ ਜਿਹੜੇ ਆਪਣੇ ਮੋਟੇ ਵਸਤਰ ਪਾ ਕੇ ਉਹ ਨਿੱਘ ਮਾਨ ਰਹੇ ਆ, ਨਸ਼ਾ ਕਰਕੇ ਉਹ ਠੰਡ ਮਹਿਸੂਸ ਨਹੀਂ ਹੁੰਦੀ ਉਹਨਾਂ ਨੂੰ। ਗਰੀਬ ਲੋਕ ਬਾਹਾਂ ਦੇ ਜਿਹੜੀਆਂ ਆਪਣੇ ਬੁੱਕਲਾਂ ਮਾਰੀ ਫਿਰਦੇ ਆ ਵਸਤਰਾਂ ਦੇ ਤਰ੍ਹਾਂ ਤਰ੍ਹਾਂ ਦੇ, ਬੜੀ ਠੰਡ ਪੈ ਰਹੀ ਆ। ਪਰ ਸੰਤ ਮਹਾਂਪੁਰਖ ਤੁਰੇ ਨਗਰ ਵੱਲ ਨੂੰ, ਕਹਿੰਦੇ ਅੱਗੇ ਇਹ ਚੰਦਰਮਣੀ ਦਾ ਘਰ ਪੈਂਦਾ ਸੀ, ਇਹਦੇ ਨਾਲ ਹੋਰ ਵੀ ਬਹੁਤ ਰਹਿੰਦੀਆਂ ਸੀ ਜਿਹੜੀਆਂ ਵਿਸ਼ੇ ਵਿਕਾਰ ਕਰਨ ਵਾਲੀਆਂ, ਮਾੜੇ ਕਰਮ ਕਰਨ ਵਾਲੀਆਂ। ਇਹਨਾਂ ਨੇ ਦੇਖਿਆ ਇੱਕ ਚਵਾਰਾ ਚੜ੍ਹਦਾ ਤੇ ਉਹਦੀਆਂ ਪੌੜੀਆਂ ਦੇ ਵਿੱਚ ਥੋੜ੍ਹਾ ਜਿਹਾ ਸਹਾਰਾ ਲੈ ਕੇ ਨਾ ਜਿਵੇਂ ਸੰਤ ਜੀਵਨ ਪ੍ਰਕਾਸ਼ ਜੀ ਬੈਠ ਗਏ ਪੌੜੀਆਂ ਤੇ, ਆਪਣੇ ਤੋਤੇ ਨੂੰ ਨਾਲ ਲਿਆ ਤੇ ਬੈਠ ਗਏ ਮੀਂਹ ਤੋਂ ਬਚਣ ਵਾਸਤੇ। ਜਦੋਂ ਇਸ ਵੇਸ਼ਵਾ ਮਾੜੇ ਕਰਮ ਕਰਨ ਵਾਲੀ ਨੇ ਚੰਦਰਮਣੀ ਨੇ ਦੇਖਿਆ ਤੇ ਇਹਦੇ ਅੰਦਰ ਨਾ ਸੇਵਾ ਦਾ ਭਾਵ ਜਾਗ ਪਿਆ ਵੀ ਇੱਥੇ ਬੜੇ ਮਾੜੇ ਕਰਮ ਕਰਨ ਵਾਲੇ ਲੋਕ ਆਉਂਦੇ ਆ, ਅੱਜ ਸਾਧੂ ਆਏ ਆ ਇੱਕ ਮੀਂਹ ਤੋਂ ਬਚਣ ਵਾਸਤੇ। ਉਹ ਮਹਾਂਪੁਰਖਾਂ ਨੂੰ ਕਹਿਣ ਲੱਗੀ, ਮਹਾਂਪੁਰਖੋ ਚਲੋ ਉੱਪਰ ਚਵਾਰੇ ਚੱਲੋ, ਮੈਂ ਤੁਹਾਨੂੰ ਵਸਤਰ ਦਿੰਨੀ ਆ, ਤੁਹਾਡੀ ਸੇਵਾ ਕਰਨੀ ਹੈ। ਸੰਤ ਮਹਾਂਪੁਰਖ ਸੇਵਾ ਦੇਖ ਕੇ ਤੇ ਭਾਵਨਾ ਦੇਖ ਕੇ ਉੱਪਰ ਚਲੇ ਗਏ। ਜਦੋਂ ਦੇਖਿਆ ਹਾਵ ਭਾਵ ਤੇ ਸੰਤ ਮਹਾਂਪੁਰਖ ਸਭ ਕੁਝ ਸਮਝ ਗਏ। ਦੂਸਰੇ ਨਵੇਂ ਚੰਗੇ ਬਸਤਰ ਦਿੱਤੇ ਸੁੱਕੇ, ਅੱਗ ਸਕਾਈ, ਨਾਲ ਪ੍ਰਸ਼ਾਦਾ ਵੀ ਛਕਾਇਆ ਬੜੀ ਭਾਵਨਾ ਨਾਲ ਚੰਦਰਮਣੀ ਨੇ, ਗਣਕਾ ਨੇ। ਜਿਹਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ, ਕਹਿੰਦੇ ਗਣਕਾ ਪਾਪਣ ਹੋਏ ਕੈ ਪਾਪਾਂ ਦਾ ਗਲਹਾਰ ਪਰੋਤਾ, ਉਚਾਣ ਚੱਕ ਮਹਾਂਪੁਰਖ ਗਣਕਾ ਬਾੜੇ ਆਏ ਖੜੋਤਾ। ਗਣਕਾ ਦੇ ਘਰ ਇੱਕ ਮਹਾਂਪੁਰਖ ਆ ਗਿਆ ਤੇ ਉਹਦੀ ਸੇਵਾ ਕੀਤੀ ਤੇ ਦੁਰਮਤ ਦੇਖ ਦਿਆਲ ਹੋਏ ਸਾਧੂ। ਜਦੋਂ ਦੱਸਿਆ ਕਿ ਮੈਂ ਤਾਂ ਮਾੜੇ ਕਰਮ ਕਰਦੀ ਹਾਂ, ਮਹਾਂਪੁਰਖੋ ਬਖਸ਼ ਲਓ। ਮਾੜੀ ਮਤ ਦੇਖ ਕੇ ਨਾ ਤੇ ਗੁਰਮੁਖ ਪਿਆਰਿਓ ਸੰਤਾਂ ਮਹਾਂਪੁਰਖਾਂ ਨੂੰ ਤਰਸ ਆ ਗਿਆ। ਤਰਸ ਆ ਗਿਆ ਤੇ ਜਿਹੜਾ ਗੰਗਾ ਰਾਮ ਤੋਤਾ ਸੀ ਨਾ, ਹਰ ਵੇਲੇ ਰਾਮ ਦਾ ਨਾਮ ਜਪਦਾ, ਸਿਮਰਨ ਕਰਦਾ, ਉਹਨੂੰ ਪੱਟੀ ਪੜਾਇਆ ਕਰਦੇ ਸੀ ਵੀ ਤੂੰ ਰਾਮ ਨਾਮ ਕਹਿ, ਪਰਮੇਸ਼ਰ ਦਾ ਨਾਮ ਜਪ। ਉਹ ਜਿਹੜਾ ਤੋਤਾ ਸੀ ਉਹ ਸੰਤਾਂ ਨੂੰ ਦੇਤਾ। ਸੰਤਾਂ ਨੇ ਵੇਸ਼ਵਾ ਨੂੰ ਦੇਤਾ, ਕਹਿਣ ਲੱਗੇ ਵੀ ਤੂੰ ਇਉਂ ਕਰੀਂ, ਜੁਗਤੀ ਨਾਲ ਮੁਕਤੀ ਕਰ ਦਿੰਦੇ ਆ ਸੰਤ ਮਹਾਂਪੁਰਖ, ਜੁਗਤੀ ਨਾਲ ਮੁਕਤੀ, ਜੁਗਤ ਦੇਤੀ ਵੀ ਮਾੜੇ ਕਰਮ ਦੇਖੇ ਗਣਕਾ ਦੇ, ਤਰਸ ਆ ਗਿਆ ਸੰਤਾਂ ਨੂੰ। ਕਹਿਣ ਲੱਗੇ ਇਉਂ ਕਰ ਵੀ ਆ ਤੋਤਾ ਹੈ, ਰਾਮ ਦਾ ਨਾਮ ਲੈਂਦਾ, ਉਹ ਦੇਤਾ, ਤੂੰ ਇਹਨੂੰ ਅੰਮ੍ਰਿਤ ਵੇਲੇ ਉੱਠਿਆ ਕਰ, ਇਸ਼ਨਾਨ ਕਰਿਆ ਕਰ, ਇਹਨੂੰ ਕਿਹਾ ਕਰ ਵੀ ਬੋਲ ਗੰਗਾ ਰਾਮ ਰਾਮ, ਤੇ ਇਹਦੇ ਮਗਰ ਮਗਰ ਰਾਮ ਰਾਮ ਕਿਹਾ ਕਰ। ਹੱਥ ਜੋੜੇ ਗਣਕਾ ਨੇ, ਚੰਦਰਮਣੀ ਨੇ, ਤੇ ਕਹਿੰਦੇ ਸਤ ਬਚਨ ਕਿਹਾ। ਇਹ ਉਪਦੇਸ਼ ਦੇ ਕੇ, ਬਚਨ ਦੇ ਕੇ ਸੰਤ ਅੱਗੇ ਚਲੇ ਗਏ। ਦੇਖਿਓ ਜੀ ਸੰਤਾਂ ਦਾ ਮਿਲਾਪ ਕਿਵੇਂ ਜੀਵਨ ਬਦਲਦਾ ਹੈ, ਕਿਵੇਂ ਦੁੱਖ ਕੱਟਦਾ ਹੈ, ਕਿਵੇਂ ਮਾੜੇ ਕਰਮ ਕੱਟਦਾ ਹੈ। ਕਹਿੰਦੇ ਸੰਤ ਅੱਗੇ ਚਲੇ ਗਏ, ਇਹਦੇ ਜੀਵਨ ਤੇ ਇੰਨਾ ਅਸਰ ਪਿਆ, ਕਹਿੰਦੇ ਰੋਜ਼ ਅੰਮ੍ਰਿਤ ਵੇਲੇ ਉੱਠਦੀ ਏ, ਮਨ ਦਾ ਸੁਭਾਅ ਹੈ, ਜਿੱਧਰ ਲੱਗ ਜੇ ਉਧਰ ਨੂੰ ਉਤਰਦਾ ਹੈ। ਬੰਦਗੀ ਵਾਲੇ ਪਾਸੇ ਲੱਗ ਗਿਆ ਨਾ ਇਹ ਮਨ, ਇਹਨੇ ਰੱਬ ਦੀ ਪ੍ਰਾਪਤੀ ਕਰ ਲੈਣੀ ਹੈ। ਇਹ ਮਨ ਨੇ ਸੋਚਿਆ ਵੀ ਮੈਂ ਕਿਤੇ ਉੱਚਾ ਅਹੁਦਾ ਲੈਣਾ ਹੈ, ਵਕੀਲ ਬਣਨਾ, ਤੇ ਇਹਨੇ ਇੰਨੀ ਪੜ੍ਹਾਈ ਕਰਨੀ ਹੈ ਤੇ ਇਹਨੇ ਵਕੀਲ ਬਣ ਜਾਣਾ ਇੱਕ ਦਿਨ। ਜੇ ਇਹਦੀ ਮਨ ਦੀ ਇੱਛਾ ਆ ਗਈ ਮੈਂ ਜੱਜ ਬਣਨਾ ਤੇ ਇਹਨੇ ਮਿਹਨਤ ਕਰਕੇ ਜੱਜ ਬਣ ਜਾਣਾ। ਜੇ ਇਹਨੇ ਚਾਹਿਆ ਮੈਂ ਚੰਦਰਮੇ ਤੇ ਜਾਣਾ ਤੇ ਚੰਦਰਮੇ ਤੇ ਵੀ ਪਹੁੰਚ ਜਾਂਦਾ ਹੈ। ਮਨ ਦੇ ਵਿੱਚ ਬੜੀ ਪਾਵਰ ਹੈ, ਜਿੱਧਰ ਨੂੰ ਲੱਗ ਜੇ ਉਧਰ ਨੂੰ ਉਤਰਦਾ ਹੈ, ਜਿੱਧਰ ਨੂੰ ਉਤਰੇ ਉਧਰ ਨੂੰ ਪੂਰਾ ਹੋ ਜਾਂਦਾ ਹੈ। ਹਾਂ, ਜੇ ਮਨ ਕਹੇ ਮੈਂ ਰੱਬ ਦੀ ਪ੍ਰਾਪਤੀ ਕਰਨੀ, ਇਹ ਨਹੀਂ ਹੋ ਸਕਦਾ ਵੀ ਰੱਬ ਨਾ ਮਿਲੇ, ਪਰ ਮਨ ਕਰਕੇ ਲੱਗ ਜਾਵੇ। ਮਨ ਕਰਕੇ ਲੱਗ ਜਾ, ਸਾਰੀਆਂ ਹੀ ਦਾਤਾਂ ਪ੍ਰਾਪਤ ਹੋ ਜਾਣੀਆਂ। ਗਣਕਾ ਮਨ ਕਰਕੇ ਲੱਗ ਗਈ।
ਹੁਣ ਇੰਨੀ ਭਾਵਨਾ ਬਣੀ, ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੀ ਹੈ ਤੇ ਮਿੱਠੂ ਨੂੰ, ਗੰਗਾ ਰਾਮ ਨੂੰ ਕਹਿੰਦੀ, ਬੋਲ ਗੰਗਾ ਰਾਮ ਰਾਮ ਰਾਮ। ਉਹ ਪਿੱਛੇ ਪਿੱਛੇ ਰਾਮ ਰਾਮ ਬੋਲਦਾ ਹੈ। ਮਾੜੇ ਪਾਸਿਓਂ ਖਿਆਲ ਹਟ ਗਿਆ। ਜਿਹੜਾ ਇਹ ਮਾੜੇ ਕਰਮ ਕਰਦੀ ਸੀ ਉਹ ਸਹਿਜੇ ਸਹਿਜੇ ਹਟਣ ਲੱਗ ਪਈ ਉਧਰੋਂ। ਮਾੜਾ ਪੈਸਾ ਆਉਂਦਾ ਸੀ ਘਰ ਵਿੱਚ, ਕਿਉਂਕਿ ਜਿਹੜਾ ਪੈਸਾ ਆਉਂਦਾ ਸੀ ਉਹ ਜਾਂ ਤਾਂ ਸ਼ਰਾਬ ਤੇ ਲੱਗਦਾ ਸੀ, ਨਸ਼ੇ ਕਰਨ ਤੇ, ਜਾਂ ਰੂਪ ਨੂੰ ਸ਼ਿੰਗਾਰਨ ਤੇ ਲੱਗਦਾ ਸੀ। ਤਿੰਨ ਚੀਜ਼ਾਂ 'ਚ ਹੀ ਪੈਸਾ ਉਹ ਸਾਰਾ ਜਿਹੜਾ ਜਾਂਦਾ ਸੀ, ਜਾਂ ਤਾਂ ਆਪਣੇ ਸ਼ਿੰਗਾਰ ਨੂੰ, ਆਪਣੇ ਸਰੀਰ ਨੂੰ ਸ਼ਿੰਗਾਰ ਦੇਣ ਵਾਸਤੇ, ਜਾਂ ਨਸ਼ਾ ਕਰਨ ਵਾਸਤੇ, ਤੇ ਜਾਂ ਫਿਰ ਇਹ ਜਿਹੜਾ ਪੈਸਾ ਆਉਂਦਾ ਸੀ ਪੁੱਠੇ ਪਾਸੇ, ਮਾੜੇ ਪਾਸੇ ਲੱਗਦਾ ਸੀ। ਪਰ ਉਹ ਸਹਿਜੇ ਸਹਿਜੇ ਜਦੋਂ ਰਾਮ ਦੇ ਨਾਮ ਨਾਲ ਜੁੜੀ ਗਣਕਾ, ਉਧਰੋਂ ਖਿਆਲ ਹਟ ਗਿਆ। ਜਿਹੜੀਆਂ ਨਾਲ ਰਹਿੰਦੀਆਂ ਸੀ ਸਹਿਜੇ ਸਹਿਜੇ ਉਹ ਵੀ ਦੂਰ ਜਾਣ ਲੱਗ ਪਈਆਂ ਮਾੜੇ ਕਰਮ ਕਰਨ ਵਾਲੀ। ਇਤਿਹਾਸਕਾਰ ਲਿਖਦੇ, ਕਹਿੰਦੇ ਜਮਾਂ ਸਾਦੀ ਸਿੰਪਲ ਰਹਿਣ ਲੱਗ ਪਈ ਤੇ ਨਾਮ ਪਰਮੇਸ਼ਰ ਦਾ ਇਹਦੇ ਅੰਦਰ ਚੱਲ ਪਿਆ। ਰਾਮ ਦਾ ਨਾਮ ਹਮੇਸ਼ਾ ਜਪਦੀ ਹੈ ਤੇ ਉਹ ਜਿਹੜਾ ਸੰਤਾਂ ਮਹਾਂਪੁਰਖਾਂ ਨੇ ਤੋਤਾ ਦਿੱਤਾ ਉਹਨੂੰ ਬਹੁਤ ਪਿਆਰ ਕਰਦੀ। ਅੱਜ ਕਹਿੰਦੇ ਸਮਾਂ ਆ ਗਿਆ, ਇਹਦਾ ਜੀਵਨ ਇੰਨਾ ਨਿਰਮਲ ਹੋ ਗਿਆ, ਹਰ ਵੇਲੇ ਹੀ ਪਰਮੇਸ਼ਰ ਦੇ ਨਾਮ ਨਾਲ ਜੁੜੀ ਰਹਿੰਦੀ ਹੈ। ਅੱਜ ਅੰਮ੍ਰਿਤ ਵੇਲਾ ਹੋਇਆ ਤੇ ਕਹਿੰਦੇ ਜਦੋਂ ਅੰਮ੍ਰਿਤ ਵੇਲੇ ਕੀ ਹੋਇਆ, ਪਰਮਾਤਮਾ ਨੇ ਕਲਾ ਵਰਤਾਈ, ਪਰਮੇਸ਼ਰ ਨੇ ਕੀ ਕੀਤਾ, ਰੱਬ ਸੱਪ ਇੱਕ ਪ੍ਰੇਰਣਾ ਦੇ ਕੇ ਨਾ ਇੱਕ ਜੁਗਤ ਕਲਾ ਵਰਤਾ ਕੇ ਸੱਪ ਆਇਆ। ਸੱਪ ਪਿੰਜਰੇ ਵਿੱਚ ਆਇਆ। ਸੱਪ ਨੇ ਪਹਿਲਾਂ ਪਿੰਜਰੇ ਦੇ ਵਿੱਚ ਬੈਠੇ ਤੋਤੇ ਨੂੰ ਖਾਧਾ, ਕਿਉਂਕਿ ਉਹਨੂੰ ਮੁਕਤ ਕੀਤਾ, ਜੂਨ ਬਦਲੀ ਉਹਦੀ, ਉਹਨੂੰ ਉਹ ਰਾਮ ਨਾਮ ਜਪਦਾ ਸੀ, ਉਹਨੂੰ ਮੁਕਤ ਕੀਤਾ, ਚੁਰਾਸੀ ਦੇ ਗੇੜ ਵਿੱਚੋਂ ਕੱਢਿਆ ਤੇ ਫਿਰ ਸੱਪ ਉੱਥੇ ਹੀ ਬੈਠ ਗਿਆ। ਜਦੋਂ ਅੰਮ੍ਰਿਤ ਵੇਲਾ ਹੋਇਆ, ਉੱਠੀ ਇਹਨੇ ਗੰਗਾ ਰਾਮ ਨੂੰ ਕਿਹਾ, ਬੋਲ ਗੰਗਾ ਰਾਮ ਰਾਮ ਰਾਮ। ਬੋਲਿਆ ਨਹੀਂ। ਪਿੰਜਰੇ ਦੇ ਵਿੱਚ ਹੱਥ ਪਾਇਆ ਵੀ ਉਠਾਉਣ ਦੀ ਕੋਸ਼ਿਸ਼ ਕੀਤੀ ਵੀ ਗੰਗਾ ਰਾਮ ਨੂੰ ਹੱਥ ਲਾਇਆ। ਜਦੋਂ ਹੱਥ ਲਾਇਆ ਤਾਂ ਉੱਥੇ ਗੰਗਾ ਰਾਮ ਹੋਵੇ ਤਾਂ ਬੋਲੇ, ਉੱਥੇ ਸੱਪ ਸੀ, ਇਹਦੇ ਮੂੰਹ ਵਿੱਚ ਰਾਮ ਦਾ ਨਾਮ ਸੀ। ਕਹਿੰਦੇ ਜਦੋਂ ਰਾਮ ਨਾਮ ਕਿਹਾ ਨਾ ਵੀ ਬੋਲ ਗੰਗਾ ਰਾਮ ਰਾਮ ਰਾਮ, ਇਹਦੇ ਹੱਥ ਤੇ ਸੱਪ ਨੇ ਡੰਗ ਮਾਰਿਆ। ਮੁਖ ਵਿੱਚ ਹਰੀ ਦਾ ਨਾਮ ਸੀ। ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਕਹਿੰਦੇ ਆ, ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਬਦਤ ਤਰਲੋਚਨ ਤੇ ਨਰ ਮੁਕਤਾ ਪਿਤੰਬਰ ਵਾਗੈ ਹਿਰਦੈ ਵਸੈ। ਕਹਿੰਦੇ ਫਿਰ ਹਿਰਦੇ ਵਿੱਚ ਰਾਮ ਦਾ ਨਾਮ ਆ ਗਿਆ ਤੇ ਅਖੀਰ ਸਮੇਂ ਚੇਤਾ ਆ ਗਿਆ ਨਾਰਾਇਣ ਪਰਮੇਸ਼ਰ ਪਰਮਾਤਮਾ ਦਾ, ਰਾਮ ਦਾ। ਤੇ ਕਹਿੰਦੇ ਗਣਕਾ ਜਿਹੜੀ ਪਾਪਣ ਸੀ ਨਾ, ਬੜੇ ਭੈੜੇ ਮਾੜੇ ਕਰਮ ਕਰਨ ਵਾਲੀ, ਅੱਜ ਸੱਚਖੰਡ ਨੂੰ ਜਾ ਰਹੀ ਹੈ। ਕਿਉਂ ਜਾ ਰਹੀ ਭਲਾ? ਕਿਉਂਕਿ ਸਾਧੂਆਂ ਦਾ ਸੰਗ ਹੋਇਆ।
ਜੁੜੇ ਹੋਇਆਂ ਦਾ ਸੰਗ ਹੋਇਆ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਜੁੜੇ ਹੋਇਆਂ ਦਾ ਸੰਗ ਹੋ ਗਿਆ ਨਾ, ਉਹਨਾਂ ਦਾ ਜੀਵਨ ਬਦਲ ਜਾਂਦਾ ਹੈ, ਜਿਵੇਂ ਗਣਕਾ ਦਾ ਬਦਲ ਗਿਆ। ਸੰਤ ਜੀਵਨ ਪ੍ਰਕਾਸ਼ ਜੀ ਨੇ ਇੰਨੀ ਕਿਰਪਾ ਕੀਤੀ, ਜਿਹੜਾ ਕੁਝ ਆਪਦੇ ਕੋਲੇ ਸੀ ਉਹ ਉਹਨੂੰ ਦੇਤਾ। ਜਿਹੜੀ ਆਪਣੇ ਤੇ ਕਿਰਪਾ ਸੀ ਨਾ, ਜਿਹੜੇ ਆਪਣੇ ਅੰਦਰ ਪਰਮੇਸ਼ਰ ਦੀ ਲਗਨ ਲੱਗੀ ਹੋਈ ਸੀ, ਉਹ ਗਣਕਾ ਨੂੰ ਦੇਤੀ, ਚੰਦਰਮਣੀ ਨੂੰ ਦੇਤੀ। ਤੇ ਉਸ ਤੋਂ ਬਾਅਦ ਉਹਦਾ ਜੀਵਨ ਪਲਟ ਗਿਆ, ਸੰਤ ਬਣ ਗਈ। ਤੇ ਇਸ ਕਰਕੇ ਜੇ ਉਹ ਗਣਕਾ ਪਾਪਣ ਤਰ ਗਈ, ਸਤਿਗੁਰੂ ਜੀ ਕਹਿੰਦੇ ਤੂੰ ਵੀ ਸੰਤਾਂ ਦਾ ਸੰਗ ਕਰਿਆ ਕਰ, ਤੈਨੂੰ ਵੀ ਗੁਰੂ ਨੇ ਤਾਰ ਦੇਣਾ ਹੈ, ਰਹਿਮਤ ਕਰ ਦੇਣੀ ਹੈ ਤੇਰੇ ਤੇ ਵੀ, ਬਖਸ਼ਿਆ ਜਾਵੇਂਗਾ। ਜਮਾਂ ਦੀਆਂ ਫਾਹੀਆਂ ਗਲ ਦੇ ਵਿੱਚੋਂ ਨਿਕਲ ਜਾਣੀਆਂ। ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਇਕੱਤੀਵੇਂ ਸ਼ਲੋਕ ਅੰਦਰ ਕਹਿੰਦੇ, ਪ੍ਰਾਨੀ ਰਾਮ ਨ ਚੇਤਈ ਮਦ ਮਾਇਆ ਕੈ ਅੰਧ। ਐ ਬੰਦੇ, ਐ ਮਨੁੱਖ, ਮਾਇਆ ਦੇ ਮੋਹ ਵਿੱਚ ਫਸ ਕੇ ਆਤਮਿਕ ਜੀਵਨ ਵੱਲੋਂ ਅੰਨ੍ਹਾ ਹੋ ਗਿਆ ਤੂੰ, ਤੇਰੇ ਅੱਖਾਂ ਤੇ ਪੱਟੀ ਵੱਜ ਗਈ। ਸਤਿਗੁਰੂ ਜੀ ਕਹਿੰਦੇ ਜਿਹੜਾ ਮਨੁੱਖ ਪ੍ਰਮਾਤਮਾ ਨੂੰ ਯਾਦ ਨਹੀਂ ਕਰਦਾ, ਉਹਦੇ ਵਾਸਤੇ ਕਿਹਾ ਪ੍ਰਾਨੀ ਰਾਮ ਨ ਚੇਤਈ ਮਦ ਮਾਇਆ ਕੈ ਅੰਧ। ਮਦ ਕਹਿੰਦੇ ਆ ਨਸ਼ੇ ਨੂੰ, ਕਹਿੰਦੇ ਮਦ ਮਾਇਆ ਦੇ ਨਸ਼ੇ ਵਿੱਚ ਅੰਧ ਅੰਨ੍ਹਾ ਹੋ ਗਿਆ, ਅੱਖਾਂ ਤੇ ਪੱਟੀ ਵੱਜ ਗਈ, ਸਾਰਾ ਸੰਸਾਰ ਹੀ ਅੰਧਲਾ ਹੈ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਕਚੋਲਾ। ਸਤਿਗੁਰੂ ਜੀ ਕਹਿੰਦੇ ਸ਼ਬਦ ਨਹੀਂ ਸੁਣਦਾ ਗੁਰੂ ਦਾ ਇਹਨੂੰ, ਇਹ ਦੁਨਿਆਵੀ ਝਮੇਲਿਆਂ ਦੇ ਵਿੱਚ ਪੈ ਕੇ ਨਾ ਜੰਜਾਲਾਂ ਦੇ ਵਿੱਚ ਉਲਝ ਕੇ ਇੱਕ, ਇੱਕ ਕੰਮ ਜੋਗਾ ਹੀ ਰਹਿ ਗਿਆ ਬਸ, ਪਰਮੇਸ਼ਰ ਦਾ ਨਾਮ ਦਾ ਜਪਦਾ ਹੀ ਨਹੀਂ। ਮਦ ਮਾਇਆ ਕੈ ਅੰਧ ਕਹੋ ਨਾਨਕ ਹਰ ਭਜਨ ਬਿਨ ਪਰਤ ਤਾਹੇ ਜਮ ਫੰਦ। ਸਤਿਗੁਰੂ ਜੀ ਆਪਣੇ ਇਕੱਤੀਵੇਂ ਸ਼ਲੋਕ ਅੰਦਰ ਕਹਿੰਦੇ, ਸਤਿਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਪਰਮਾਤਮਾ ਦੇ ਭਜਨ ਤੋਂ ਬਿਨਾਂ ਜਿਹੜਾ ਵੀ ਮਨੁੱਖ ਸੰਸਾਰ ਤੇ ਆਇਆ ਨਾ, ਉਹਦੇ ਗਲ ਵਿੱਚ ਜਮਾਂ ਦੀਆਂ ਫਾਹੀਆਂ ਪੈਣਗੀਆਂ, ਪਈਆਂ ਹੋਈਆਂ ਸਜ਼ਾਵਾਂ ਮਿਲਣਗੀਆਂ ਜੇ ਨਾਮ ਨਹੀਂ ਜਪਦੇ। ਕਹੋ ਨਾਨਕ ਹਰ ਭਜਨ ਬਿਨ, ਹਰੀ ਦੇ ਭਜਨ ਤੋਂ ਬਿਨਾਂ ਪਰਤ ਤਾਹੇ ਜਮ ਫੰਦ। ਪਰਤ ਦਾ ਅਰਥ ਹੈ ਅਸੀਂ ਸਾਰੇ ਇਸ ਦੁਨਿਆਵੀ ਲੋਕ ਦੁਨੀਆ ਕਿੱਥੇ ਪਏ ਹੋਏ ਆ, ਜਮਾਂ ਦੀਆਂ ਫਾਹੀਆਂ ਦੇ ਸਾਡੇ ਗਲਾਂ ਦੇ ਵਿੱਚ ਰੱਸੇ ਪਏ ਹੋਏ ਆ। ਤੇ ਸਤਿਗੁਰੂ ਜੀ ਕਹਿੰਦੇ ਪਰਤ ਤਾਹੇ ਜਮ ਫੰਦ, ਜਮਾਂ ਦੀਆਂ ਫਾਹੀਆਂ, ਜਮਾਂ ਦੇ ਫਾਹੇ, ਜਮਾਂ ਦੀਆਂ ਫਾਹੀਆਂ ਸਾਡੇ ਗਲਾਂ ਵਿੱਚ ਪੈ ਜਾਣੀਆਂ ਨਾਮ ਤੋਂ ਬਿਨਾਂ, ਪਰਮੇਸ਼ਰ ਦੇ ਸਿਮਰਨ ਤੋਂ ਬਿਨਾਂ। ਇਸ ਕਰਕੇ ਸਤਿਗੁਰੂ ਅੱਜ ਦੇ ਸ੍ਰੀ ਮੁਖ ਵਾਕ ਅੰਦਰ ਸਾਨੂੰ ਉਪਦੇਸ਼ ਬਖਸ਼ਦੇ, ਕਹਿੰਦੇ ਜੇ ਕਰਨਾ ਤੇ ਸੰਤਾਂ ਦਾ ਸੰਗ ਕਰ, ਜੁੜੇ ਹੋਇਆਂ ਦਾ। ਹਾਂ, ਸੰਤ ਉਹ ਨਹੀਂ ਜਿਹੜੇ ਮਾਥੇ ਤਿਲਕ ਹੱਥ ਮਾਲਾ ਬਾਨਾ ਲੋਗਨ ਰਾਮ ਖਿਲੌਣਾ ਜਾਨਾ, ਪੂਰਿਆਂ ਦੀ ਵਡਿਆਈ ਸਤਿਗੁਰੂ ਦੀ ਬਾਣੀ ਕਰਦੀ ਹੈ। ਭਾਵੇਂ ਸੰਤਾਂ ਦਾ ਨਾਮ ਅੱਜ ਸੁਣਨ ਨੂੰ ਸੰਸਾਰ ਰਾਜੀ ਨਹੀਂ, ਪਰ ਪੂਰਿਆਂ ਦੀ ਗੱਲ ਹੈ, ਅਧੂਰਿਆਂ ਦੀ ਨਾ ਸੁਣੋ ਤੁਸੀਂ, ਅਧੂਰਿਆਂ ਦਾ ਸੰਗ ਨਾ ਕਰੋ। ਸਤਿਗੁਰੂ ਜੀ ਕਹਿੰਦੇ ਨਾਨਕ ਕੱਚੜਿਆਂ ਸੋ ਤੋੜ ਢੂੰਡ ਸੱਜਣ ਸੰਤ ਪੱਕਿਆਂ।
ਹਾਂ, ਪੱਕਿਆਂ ਦੀ ਗੱਲ ਹੈ, ਪੱਕੇ ਹੋਏ ਪੱਕੇ ਜੇ ਤੈਨੂੰ ਪੂਰਨ ਸਾਧੂ ਮਿਲ ਗਏ ਨਾ, ਸੰਤ ਜੀਵਨ ਪ੍ਰਕਾਸ਼ ਜੀ ਵਰਗੇ। ਸੰਤ ਜੀਵਨ ਪ੍ਰਕਾਸ਼ ਜੀ ਦਾ ਸੰਗ ਹੋਇਆ ਗਣਕਾ ਪਾਪਣ ਨੂੰ, ਚੰਦਰਮਣੀ ਨੂੰ, ਉਹਦਾ ਜੀਵਨ ਦੇਖੋ ਕਿਵੇਂ ਪਲਟਿਆ, ਆਪਾਂ ਜ਼ਿਕਰ ਕੀਤਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਤੈਨੂੰ ਵੀ ਪੂਰੇ ਸਾਧੂ ਮਿਲ ਗਏ ਨਾ, ਤੇਰਾ ਵੀ ਜੀਵਨ ਪਲਟ ਜਾਣਾ। ਪਰ ਗੱਲ ਹੈ ਪੂਰਿਆਂ ਦੀ। ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੇ ਬੰਦੇ ਵਿਛੜੇ ਮੋਇਆ ਨਾ ਜਾਈ ਛੋੜ। ਤੈਨੂੰ ਅਧੂਰਿਆਂ ਦੀ ਸੰਗਤ ਹੋ ਗਈ ਤੇ ਤੂੰ ਪੂਰਿਆਂ ਨੂੰ ਵੀ ਨਿੰਦੀ ਜਾਨਾ, ਫਿਰ ਤੇਰੇ ਵਾਸਤੇ ਗਲਤ ਗੱਲ ਹੈ। ਜੇ ਪੂਰੇ ਹੈ ਤੇ ਫੇਰ ਹੀ ਗੁਰਬਾਣੀ ਦੇ ਵਿੱਚ ਸੰਤਾਂ ਮਹਾਂਪੁਰਖਾਂ ਦੀ ਵਡਿਆਈ ਹੋਈ ਹੈ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸਤਿਗੁਰੂ ਦੀ ਬਾਣੀ ਤਾਂ ਇੱਥੋਂ ਤੱਕ ਕਹਿੰਦੀ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਓ, ਜਨ ਕੈ ਸੰਗ ਚਿਤ ਆਵੈ ਨਾਉ। ਜਿਨ੍ਹਾਂ ਨੂੰ ਜੁੜ ਕੇ ਅਕਾਲ ਪੁਰਖ ਚੇਤੇ ਆਉਂਦਾ ਹੋਵੇ ਉਹ ਪੂਰੇ ਹੈ। ਇਸ ਕਰਕੇ ਉਹਨਾਂ ਦਾ ਸੰਗ ਕਰ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਜ ਦੇ ਸ੍ਰੀ ਮੁਖਵਾਕ ਅੰਦਰ ਉਪਦੇਸ਼ ਬਖਸ਼ਦੇ ਹਨ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਰਾਗ ਬੈਰਾੜੀ ਮਹੱਲਾ ਪੰਜਵਾਂ ਘਰ ਪਹਿਲਾ। ਰਾਗ ਬੈਰਾੜੀ ਘਰ ਪਹਿਲੇ ਅੰਦਰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਮੁਖਾਰ ਬਿੰਦ ਤੋਂ ਉਚਾਰਨ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲ ਜਾਂਦਾ ਹੈ। ਅਕਾਲ ਪੁਰਖ ਪਰਮੇਸ਼ਰ ਨਾਲ ਮਿਲਣਾ ਤੇ ਗੁਰੂ ਨਾਲ ਜੁੜ ਜਾ, ਗੁਰੂ ਵਾਲਾ ਬਣ ਜਾ, ਗੁਰੂ ਨੇ ਕਿਰਪਾ ਕਰਨੀ ਹੈ, ਤੈਨੂੰ ਅਕਾਲ ਪੁਰਖ ਪਰਮੇਸ਼ਰ ਨਾਲ ਜੋੜ ਦੇਣਾ ਹੈ। ਪਹਿਲਾਂ ਸਮਿਆਂ ਵਿੱਚ ਗੁਰੂ ਧਾਰਨ ਕੀਤਾ ਜਾਂਦਾ ਸੀ, ਪਰ ਅੱਜ ਕਲਯੁਗ ਦੇ ਅਵਤਾਰ ਗੁਰੂ ਹਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ, ਪੰਜ ਪਿਆਰਿਆਂ ਤੋਂ ਪਹੁਲ ਲੈ ਕੇ, ਨਾਮ ਅੰਮ੍ਰਿਤ ਲੈ ਕੇ ਤੇ ਅਸੀਂ ਗੁਰੂ ਵਾਲੇ ਬਣੀਏ। ਫਿਰ ਸਟੈਪ ਬਾਈ ਸਟੈਪ ਕਲਾਸਾਂ ਪਾਸ ਕਰਦੇ ਕਰਦੇ ਗੁਰੂ ਦੇ ਮੂਹਰੇ ਪ੍ਰਵਾਨ ਹੋ ਜਾਈਦਾ ਹੈ। ਗੁਰੂ ਵਾਲਾ ਬਣਨਾ ਸੀ ਅੰਮ੍ਰਿਤ ਛਕ ਕੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਓਟ ਆਸਰਾ ਲੈ ਕੇ। ਅੱਜ ਇਹ ਮਰਿਆਦਾ ਹੈ, ਪਹਿਲਾਂ ਚਰਨ ਪੌਲ ਦਿੱਤੀ ਜਾਂਦੀ ਸੀ, ਚਰਨ ਧੋ ਕੇ ਆਪਣੇ ਸ਼ਿਸ਼ਯ ਨੂੰ, ਆਪਣੇ ਚੇਲੇ ਨੂੰ ਦਿੱਤੇ ਪਿਆਏ ਜਾਂਦੇ ਸੀ, ਫਿਰ ਗੁਰੂ ਵਾਲਾ ਬਣ ਜਾਂਦਾ ਸੀ, ਦੀਖਿਆ ਦਿੱਤੀ ਜਾਂਦੀ ਸੀ। ਇਸ ਕਰਕੇ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਓਟ ਆਸਰਾ ਲੈ ਕੇ ਪੰਜ ਪਿਆਰਿਆਂ ਤੋਂ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਵਾਲਾ ਬਣਿਆ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਇੱਕ ਅਕਾਲ ਪੁਰਖ ਪਰਮੇਸ਼ਰ ਨਾਲ ਜੇ ਜੁੜਨਾ ਤਾਂ ਗੁਰੂ ਵਾਲਾ ਬਣਨਾ ਪੈਣਾ। ਸਤਿਗੁਰੂ ਦੀ ਕਿਰਪਾ ਨਾਲ ਅਕਾਲ ਪੁਰਖ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਹੈ।
ਪੂਰੇ ਗੁਰੂ ਤੋਂ ਬਿਨਾਂ ਮੁਕਤ ਨਹੀਂ ਹੁੰਦੀ। ਭਾਵੇਂ ਲੱਖ ਅਸੀਂ ਇਸ ਸੰਸਾਰ ਤੇ ਕਿੰਨੀਆਂ ਮੱਲਾਂ ਮਾਰ ਲਈਏ, ਗੁਰੂ ਤੋਂ ਬਿਨਾਂ ਮੁਕਤ ਨਹੀਂ ਹੋਣੀ। ਨਿਗੁਰਿਆਂ ਦਾ ਤਾਂ ਨਾਉ ਲੈਣਾ ਮਾੜਾ, ਸਤਿਗੁਰੂ ਦੀ ਬਾਣੀ ਕਹਿੰਦੀ ਨਿਗੁਰੇ ਕਾ ਹੈ ਨਾਉ ਬੁਰਾ। ਜਿਹਨੇ ਗੁਰੂ ਨਹੀਂ ਧਾਰਨ ਕੀਤਾ ਉਹਦਾ ਨਾਮ ਲੈਣਾ ਮਾੜਾ ਹੈ। ਜਿਵੇਂ ਆਪਾਂ ਕਹਿੰਦੇ ਨਾ ਮੱਥੇ ਲੱਗ ਗਿਆ ਜੀ, ਨਾਮ ਲੈ ਲਿਆ ਉਹਦਾ, ਬਹੁਤ ਗਲਤ ਹੋ ਗਿਆ ਕੰਮ। ਸਤਿਗੁਰੂ ਜੀ ਕਹਿੰਦੇ ਜਿਹਦਾ ਗੁਰੂ ਨਹੀਂ ਤੇ ਉਹਦਾ ਤਾਂ ਨਾਮ ਲੈਣਾ ਹੀ ਬੁਰਾ, ਮਾੜੀ ਗੱਲ ਹੈ। ਇਸ ਕਰਕੇ ਗੁਰੂ ਵਾਲੇ ਬਣ ਕੇ ਜੀਵਨ ਨੂੰ ਅਰਪਣ ਕਰੀਏ। ਅੱਗੇ ਸਤਿਗੁਰੂ ਜੀ ਕਹਿੰਦੇ ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਸਤਿਗੁਰੂ ਜੀ ਕਹਿੰਦੇ ਸੰਤ ਪਿਆਰੇ ਮਹਾਂਪੁਰਖ ਜੁੜੇ ਹੋਏ, ਜਿਨ੍ਹਾਂ ਨੇ ਵੀ ਗੁਰਮੁਖਾਂ ਦੀ ਸੰਗਤ, ਸੰਤਾਂ ਦੀ ਸੰਗਤ, ਮਹਾਂਪੁਰਖਾਂ ਦੀ ਸੰਗਤ ਵਿੱਚ ਮਿਲ ਕੇ ਪਰਮਾਤਮਾ ਦੀ ਸਿਫਤ ਸਲਾਹ ਕੀਤੀ, ਉਹ ਅਕਾਲ ਪੁਰਖ ਦੇ ਗੁਣ ਗਾਏ। ਜਿਨ੍ਹਾਂ ਨੂੰ ਵੀ ਸੰਤਾਂ ਦੀ ਸੰਗਤ ਹੋ ਗਈ, ਕਹਿੰਦੇ ਉਹਨਾਂ ਦੇ ਕਰੋੜਾਂ ਜਨਮਾਂ ਦੇ ਦੁੱਖ ਕੱਟੇ ਗਏ, ਜਿਵੇਂ ਗਣਕਾ ਪਾਪਣ ਦੇ ਕੱਟੇ ਗਏ। ਕੋਟ ਜਨਮ ਕੇ ਦੁੱਖ ਗਵਾਇਓ, ਕਹਿੰਦੇ ਉਹਦੇ ਸਾਰੇ ਕਰੋੜਾਂ ਜਨਮਾਂ ਦੇ ਦੁੱਖ ਦੂਰ ਹੋ ਜਾਂਦੇ ਆ ਜਿਨ੍ਹਾਂ ਨੂੰ ਸੰਤਾਂ ਦਾ ਸੰਗ ਮਿਲ ਗਿਆ। ਅੱਗੇ ਰਹਾਉ ਉਚਾਰਨ ਕਰਦੇ ਹਨ। ਰਹਾਉ ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਵਾਇਓ। ਜਿਹਨੇ ਅਕਾਲ ਪੁਰਖ ਪਰਮੇਸ਼ਰ ਦੀ ਵਡਿਆਈ ਕਰ ਲਈ, ਸਤਿਗੁਰੂ ਜੀ ਕਹਿੰਦੇ ਜੋ ਮੰਗੈ ਠਾਕੁਰ ਆਪਣੇ ਤੇ। ਜਿਹਨੇ ਅਕਾਲ ਪੁਰਖ ਪਰਮੇਸ਼ਰ ਦੀ ਵਡਿਆਈ ਕਰ ਲਈ, ਸੋਈ ਸੋਈ ਦੇਵੈ। ਇਸੇ ਤਰ੍ਹਾਂ ਸਤਿਗੁਰੂ ਜੀ ਅੱਜ ਕਹਿੰਦੇ ਜੋ ਚਾਹਤ ਸੋਈ ਮਨ ਪਾਇਓ। ਪਰਮਾਤਮਾ ਦੀ ਵਡਿਆਈ ਕਰ, ਜੋ ਮਨ 'ਚ ਫੁਰਨੇ ਆਉਂਦੇ ਪੂਰੇ ਹੋ ਜਾਣੇ। ਜੋ ਕੁਝ ਵੀ ਆਪਣੇ ਗੁਰੂ ਤੋਂ, ਆਪਣੇ ਪਰਮੇਸ਼ਰ ਤੋਂ ਚਾਹ ਰੱਖੇਗਾ, ਜੋ ਵੀ ਮਨ ਦੀ ਭਾਵਨਾ ਉਹਦੇ ਮੂਹਰੇ ਰੱਖੇਗਾ, ਉਹਨੇ ਪੂਰੀ ਕਰ ਦੇਣੀ, ਪ੍ਰਾਪਤ ਹੋ ਜਾਣੀ। ਕਰ ਕਿਰਪਾ ਹਰ ਨਾਮ ਦਿਵਾਇਓ, ਗੁਰੂ ਨੇ ਕਿਰਪਾ ਕਰਕੇ ਜਿਹਦੇ ਅੰਦਰ ਨਾਮ ਪੱਕਾ ਕਰਤਾ, ਪਰਮੇਸ਼ਰ ਨਾਲ ਪ੍ਰੀਤ ਬਣ ਗਈ ਜਿਹਦੀ। ਕਹਿੰਦੇ ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਪਰਮਾਤਮਾ ਦੇ ਨਾਮ ਵਿੱਚ ਜੁੜਿਆ, ਪਰਮੇਸ਼ਰ ਦਾ ਨਾਮ ਸਿਮਰਨ ਜਾਪ ਕੀਤਿਆਂ, ਯਾਦ ਕੀਤਿਆਂ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਆ। ਲੋਕ ਪਰਲੋਕ ਵਿੱਚ ਇੱਜ਼ਤ ਪ੍ਰਾਪਤ ਹੁੰਦੀ। ਸਤਿਗੁਰੂ ਜੀ ਕਹਿੰਦੇ ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਪਰਮੇਸ਼ਰ ਦੇ ਨਾਮ ਵਿੱਚ ਜੁੜਨ ਨਾਲ ਇਹ ਅਕਲ ਗੁਰੂ ਕਿਰਪਾ ਨਾਲ ਮਿਲਦੀ ਹੈ। ਜਿਹੜਾ ਗੁਰੂ ਨਾਲ ਜੁੜ ਗਿਆ, ਗੁਰੂ ਨੇ ਆਪ ਹੀ ਕਿਰਪਾ ਕਰਕੇ ਜੋੜਿਆ। ਤਰਸ ਪਿਆ ਮਿਹਰਮਤ ਹੋਈ, ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਗੁਰੂ ਨਾਲ ਜੁੜਿਆ ਐਸੀ ਮੱਤ ਆਉਂਦੀ ਹੈ, ਦੁਰਮਤ ਦਾ ਨਾਸ ਹੁੰਦਾ ਹੈ, ਚੰਗੀ ਮੱਤ ਆਉਂਦੀ ਹੈ, ਭਵਜਲ ਸੰਸਾਰ ਤੋਂ ਲੰਘ ਪਾਰ ਲੰਘ ਜਾਈਦਾ ਜੀ। ਇਸ ਕਰਕੇ ਗੁਰੂ ਨਾਲ ਜੁੜੀਏ, ਗੁਰੂ ਨਾਲ ਜੁੜੇ ਹੋਇਆਂ ਦੀ ਸੰਗਤ ਵਿੱਚ ਰਹੀਏ, ਹਮੇਸ਼ਾ ਨਾਮ ਜਪਦੇ ਰਹੀਏ, ਸਿਮਰਨ ਕਰਦੇ ਰਹੀਏ, ਇਸੇ ਵਿੱਚ ਹੀ ਭਲਾ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਅਸੀਸ ਦੇਣੀ ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।